ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ 21H, ਇਹ ਜ਼ਿਲ੍ਹਾ ਸ੍ਰੀ ਗੰਗਾਨਗਰ ਦਾ ਪਿੰਡ, ਸਟੇਟ ਰਾਜਸਥਾਨ ਹੈ। ਕੇਸਰੀ ਸਿੰਘਪੁਰਾ ਇਹਦੇ ਬਿਲਕੁਲ ਨੇੜੇ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇੱਥੇ ਜਿਹੜੀ ਮੈਂ ਖਾਸ ਚੀਜ਼ ਦੇਖਦਾ ਦੋਸਤੋ, ਇਹ ਆ ਵੀ ਜਿਹੜੇ ਰੇਟ ਵੀਡੀਓ ਦੇ ਵਿੱਚ ਕੀਤੇ ਜਾਣਗੇ ਉਹ ਘਰੇ ਪਹੁੰਚਦੇ ਹੁੰਦੇ ਆ। ਮਤਲਬ ਤੁਸੀਂ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਗਾਂ ਮੰਗਾਉਣੀ ਚਾਹੁੰਦੇ ਹੋ, ਕੀਮਤ ਜਿਹੜੀ ਉਹ ਤੁਹਾਡੇ ਘਰ ਤੱਕ ਪਹੁੰਚਦੀ ਹੋਊਗੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵਹਿੜਾਂ ਸੂਈਆਂ ਸਵਾਈਆਂ ਤੇ ਇੱਕ ਇਹਨਾਂ ਦੇ ਵਿੱਚ ਗੱਭਣ ਹੈ। ਸੂਈਆਂ ਸਵਾਈਆਂ ਦੇ ਵਿੱਚ ਸਾਹਮਣੇ ਤੁਸੀਂ ਦੇਖ ਰਹੇ ਹੋ ਵੱਛੀ ਹੈ ਇਹਦੇ ਨਾਲ ਇੱਕ ਗਾਂ, ਬੜਾ ਸੋਹਣਾ ਢਾਂਚਾ ਦੋਸਤੋ, ਤੇ ਪਰ ਇਹਦੇ ਨਾਲ ਬੱਚਾ ਮੇਲ ਕਾਫ ਹੈ। ਤਿਆਰੀ ਤੁਰੀ ਇਹਦੀ ਸੋਹਣੀ ਦਿਸੂਗੀ। ਇੱਕ ਗੱਭਣ ਪਰਲੇ ਪਾਸੇ ਤੁਸੀਂ ਦੇਖ ਲਓ। ਸ਼ੁਰੂਆਤ ਕਰ ਲੈਂਦੇ ਹਾਂ ਦੋਸਤੋ ਇਧਰਲੇ ਪਾਸੋਂ ਸੂਈਆਂ ਸਵਾਈਆਂ ਤੋਂ, ਗੱਭਣ ਲਾਸਟ 'ਚ ਦਿਖਾ ਦਿਆਂਗੇ। ਤਸੱਲੀ ਕਰਨ ਲਈ ਜ਼ਰੂਰ ਪਹੁੰਚੋ, ਆ ਕੇ ਦੇਖੋ, ਆਪਦੀ ਸਮਝ ਦੇ ਨਾਲ ਜਿਹੜਾ ਪਸ਼ੂ ਜੱਚਦਾ ਉਹ ਖਰੀਦੋ। ਰੇਟ ਵਾਲੇ ਪੱਖ ਤੋਂ ਤੁਹਾਡਾ ਫਾਇਦਾ ਇਹ ਹੋ ਜਾਣਾ ਵੀ ਇੱਕ ਤਾਂ ਰੇਟ ਹੁੰਦੇ ਵਾਜਬ ਜੇ ਆ, ਦੂਜੀ ਗੱਲ ਵਿੱਚ ਇਹਦੇ ਕਿਰਾਇਆ ਵੀ ਵਿੱਚ ਹੀ ਦੱਸਿਆ ਜਾਂਦਾ। ਸੋ ਤੁਸੀਂ ਜਿੱਥੇ ਵੀ ਬੈਠੇ ਹੋ, ਤੁਸੀਂ ਇਹ ਸੋਚ ਲੈਣਾ ਵੀ ਉਸ ਰੇਟ 'ਚ ਤੁਹਾਡੇ ਕੋਲ ਪਸ਼ੂ ਪਹੁੰਚ ਜੂਗਾ। ਆਓ ਬਾਈ ਨਾਲ ਗੱਲਬਾਤ ਕਰੀਏ, ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰ।
ਨਾਮ ਆਪਣਾ ਦੱਸ ਦਿਓ ਬਾਈ।
ਹਰਵਿੰਦਰ ਵੀਰ ਜੀ।
ਹਰਵਿੰਦਰ ਬਾਈ, ਅੱਜ ਤਿੰਨ ਵੈੜਾਂ ਦਿਖਾਵਾਂਗੇ ਆਪਾਂ।
ਹਾਂਜੀ ਜਗਜੀਤ ਬਾਈ।
ਮੇਰੇ ਖਿਆਲ 'ਚ ਕੱਲ 5-6 ਨਗ ਸੀਗੇ।
ਹਾਂ ਵੀ 7 ਨਗ ਸੀਗੇ ਕੱਲ।
ਠੀਕ ਹੈ,
ਕੱਲ 4 ਗਾਵਾਂ ਸੇਲ ਹੋ ਗਈਆਂ। ਆਪਾਂ ਤੁਹਾਨੂੰ ਪਰਸੋਂ ਦੀ ਕਾਲ ਕੀਤੀ ਹੋਈ ਸੀਗੀ ਜੀ, ਪਰ ਆਪਣੇ ਕੋਲੇ ਉਹ ਤੁਹਾਨੂੰ ਪਤਾ ਹੀ ਆਪਾਂ ਪਹਿਲਾਂ ਹੀ ਗੱਲ ਕਰ ਰਹੇ ਹਾਂ, ਹੈ ਨਾ ਜੀ।
ਸਹੀ ਹੈ, ਸਹੀ, ਠੀਕ ਹੈ।
ਹਾਂਜੀ ਹਾਂਜੀ।
ਅੱਛਾ ਬਾਈ, ਅੱਜ ਜਿਹੜੀਆਂ ਹੁਣ ਤਿੰਨ ਦਿਖਾਵਾਂਗੇ, ਪਹਿਲੇ ਨੰਬਰ ਤੇ ਵੈੜ ਤੇਰੇ ਬੈਕ ਸਾਈਡ ਤੇ ਖੜੀ, ਕੱਲ ਹੀ ਸੂਈ ਹੈ।
ਹਾਂ, ਇਹ ਜਗਜੀਤ ਵੀਰ ਕੱਲ ਸੂਈ ਹੈ ਜੀ।
ਸੂਆ ਕਿੰਨਵਾਂ?
ਇਹ ਪਹਿਲਾ ਜੀ, ਚਾਰ ਦੰਦ ਮੂੰਹ ਚੋਂ।
ਪਹਿਲਾ ਸੂਆ। ਇਹ ਵੱਛੀ ਦਿੱਤੀ ਹੈ।
ਹਾਂਜੀ ਵੀਰ,
ਕਿੰਨੇ ਚ ਪਹੁੰਚ ਕਰ ਦਿਆਂਗੇ?
ਇਹ ਕਰ ਦਾਂਗੇ 72,000 ਦੀ ਪਹੁੰਚ ਕਰ ਦਾਂਗੇ ਜੀ।
72,000 ਚ ਕਿਤੇ ਵੀ ਮੰਗਾ ਲੇ ਬੰਦਾ, ਪਹੁੰਚ ਕਰ ਦੇ।
ਹਾਂਜੀ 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 ਹਾਂਜੀ।
ਤੋਰ ਦਈਏ ਬਾਈ। ਦੋਸਤੋ 72,000 ਦੇ ਵਿੱਚ ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਮੰਗਾ ਲਿਓ, ਪਹੁੰਚ ਹੋ ਜੂਗੀ। ਕਿਰਾਇਆ ਵਿੱਚ ਹੀ ਆ, 5000 ਪਵੇ, 7 ਪਵੇ, 2000 ਪਵੇ, ਉਹ ਬਾਅਦ ਦੀ ਗੱਲ ਆ ਵੀ ਤੁਸੀਂ ਕਿਹੜੇ ਏਰੀਏ ਤੋਂ ਡੀਲ ਕਿਸੇ ਭਰਾ ਨਾਲ ਕਰਦੇ ਹੋ। 72,000 'ਚ ਤੁਹਾਡੇ ਕੋਲ ਘਰੇ ਪਹੁੰਚੂਗੀ। ਇਹਦੇ 'ਚੋਂ ਵੀ ਥੋੜਾ ਬਹੁਤ ਮਾਨਤਾਨ ਹੋਊਗਾ, ਤੁਸੀਂ ਗੱਲਬਾਤ ਕਰਿਓ ਬਾਈ ਦੇ ਨਾਲ। ਹਵਾਨਾ ਸੋਹਣਾ ਹੈ, ਮੋਟਾ ਥਣ ਹੈ, ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ।
ਜਗਜੀਤ ਇਹ ਕ੍ਰੋਸ ਪੰਦੇ ਜਮਾ ਗਰਮੀਆਂ ਦਾ ਤੋਹਫਾ ਹੈ, ਆਪਾਂ ਬਾਹਲਾ ਦਾ ਨਹੀਂ ਕਹਿੰਦਾ, 20 ਕਿਲੋ ਦੁੱਧ ਵੱਛੀ ਆਰਾਮ ਨਾਲ ਪਾ ਦੂਗੀ ਜਗਜੀਤ ਭਾਈ।
ਠੀਕ ਹੈ। ਤੋ ਦੋਸਤੋ ਗਰਮੀਆਂ ਦੀ ਰੁੱਤ 'ਚ ਚੰਗੀ ਰਹੂ, ਥੋੜਾ ਕ੍ਰੋਸ ਅੰਗ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ। ਵੱਛੀ ਤੁਸੀਂ ਦੇਖ ਲਓ, ਹਜੇ ਕੱਲ ਹੀ ਸੂਈ ਹੈ। ਕੈਮਰੇ ਬਾਈ ਦੇ ਇੱਥੇ ਆਪਦੇ ਬਰਾਂਡੇ ਦੇ ਵਿੱਚ ਲੱਗੇ ਹੋਏ ਆ, ਜੇ ਕੋਈ ਵੀਰ ਦੇਖਣਾ ਚਾਹੂਗਾ ਤਾਂ ਭਾਵੇਂ ਉਵੇਂ ਵੀ ਤੁਸੀਂ ਦੇਖ ਲਿਓ। ਤਾਜੀ ਸੂਈ ਵੱਛੀ ਵਾਲੀ ਵੈੜ।
ਆਪਣੇ ਫੋਨ ਤੇ ਵੀਡੀਓ ਜੇਰ ਦੀ ਟਾਈਮ ਦੀ ਸਾਰਾ ਕੁਝ ਕੰਪਲੀਟ ਹੈ ਜੀ, ਆਪਣੇ ਘਰੇ ਹੀ ਵਹਿੜਾਂ ਸੂਈਆਂ ਜੀ।
ਠੀਕ ਹੈ, ਓਕੇ, ਲਿਆ ਵੀਰੇ ਵਾਪਸ।
ਹਾਂਜੀ
ਸੋ ਇਹ ਪਹਿਲੇ ਨੰਬਰ ਤੇ ਦੇਖ ਲਓ। ਸੁਬਾਹ ਹੀ ਵੀਡੀਓ ਬਣਾ ਰਿਹਾ ਦੋਸਤੋ ਮੈਂ, ਇੱਥੇ ਜਿਹੜਾ ਉਹ ਟਾਈਮ ਨਾਲ ਹੀ ਪਹੁੰਚਿਆ ਹੋਇਆ, ਤੁਹਾਨੂੰ ਪਰਛਾਵੇਂ ਤੋਂ ਵੀ ਪਤਾ ਲੱਗੂਗਾ ਕਿਹੜੇ ਪਾਸੇ ਨੂੰ ਜਾਂਦਾ ਤੇ ਹਜੇ ਚੁਆਈ ਹੋਣ ਵਾਲੀ ਹੈ।
ਸੋ ਇਹ ਪਹਿਲਣ ਵੈੜ ਦੋਸਤੋ ਤੁਸੀਂ ਦੇਖ ਲਓ, ਵੱਛੀ ਇਹਨੇ ਦਿੱਤੀ।
ਇਹ ਜਗਜੀਤ ਭਾਈ ਕਿੰਨਾ ਹੈਗਾ ਓਰੀਜਨਲ ਲੇਵਾ, ਬੋਲੇ ਦਾ ਲੇਵਾ ਜੀ।
ਠੀਕ ਹੈ, ਓਕੇ,
ਤੇ ਆਪਣੀ ਤਸੱਲੀ ਆਪਣੇ ਘਰ ਤਾਈਂ, ਆਪਣੇ ਗੇਟ ਤੋਂ ਨਿਕਲਣ ਤੋਂ ਬਾਅਦ ਆਪਣੀ ਕੋਈ ਗਾਰੰਟੀ ਨਹੀਂ ਜੀ।
ਸਹੀ,
ਆਪਣੇ ਘਰੇ ਕਿੰਨੀ ਅਗਲੇ ਤਸੱਲੀ ਕਰਨੀ, ਦੋ ਡੰਗ ਚਾਰ ਡੰਗ।
ਠੀਕ ਹੈ।
ਇਹਦਾ ਦੁੱਧ ਤਾਂ 20 ਕਿਲੋ ਦਾ, ਪਰ ਹੁਣ ਤਾਂ ਧਾਰਾਂ 'ਚ ਹੀ ਪਾਸ ਹੋਣਗੀਆਂ ਜਗਜੀਤ ਭਾਈ, ਬੋਲਾ ਹੈਗਾ ਗਾਈਆਂ ਦੇ, ਕੱਲ ਕੱਲ ਦੀਆਂ ਸੂਈਆਂ ਜੀ।
ਕੱਲ੍ਹ ਹੀ ਸੂਈ ਹੈ ਦੋਸਤੋ, ਇਹ ਤਾਂ ਧਾਰਾਂ ਹੀ ਵੱਜਣੀਆਂ। ਕਿੰਨਾ ਚੋਲੋਗੇ ਤੁਹਾਡੀ ਸੇਵਾ, ਤੁਹਾਡੀ ਸਮਝ ਹੈ, ਇੱਥੋਂ ਦੀ ਗਾਰੰਟੀ ਹੈ।
ਹੂੰ ਜੀ।
ਇਹ ਵਧੀਆ ਵੀ ਗੱਲ ਹੈ ਵੀ ਇੱਥੋਂ ਹੀ ਤਸੱਲੀ ਕਰੋ, ਬਾਅਦ ਚ ਲਾਂਭੇ ਦੇਣ।
ਹਾਂ, ਆਪਣੇ ਗੇਟ ਤੋਂ ਬਾਹਰ ਲੰਘਣ ਤੋਂ ਬਾਅਦ ਕੋਈ ਗਾਰੰਟੀ ਨਹੀਂ ਜੀ ਮੁੜ ਕੇ ਬਾਅਦ ਚੋਂ ਜੀ।
ਸਹੀ। ਹਰਵਿੰਦਰ, ਇਹਦੇ ਨਾਲ ਜਿਹੜੀ ਵੈੜ ਬਾਈ ਖੜੀ ਹੈ,
ਇਹ ਜਗਜੀਤ ਭਾਈ ਕੱਲ੍ਹ ਰਾਤ ਸੂਈ ਹੈ ਜੀ।
ਕੱਲ ਰਾਤ ਸੂਈ ਹੈ, ਸੂਆ ਇਹਦਾ ਵੀ ਪਹਿਲਾਂ ਹੀ ਹੈ।
ਆ ਪਹਿਲਾਂ ਇਹ ਵੀ ਚਾਰ ਦੰਦ ਜੀ।
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ ਬਾਈ? ਇਹ ਕਿੰਨੇ ਚ ਖੋਲੀ ਇਹਨੂੰ ਦੋਸਤੋ, 75,000 ਚ ਪਹੁੰਚ ਹੈ।
ਇਹਦਾ 75,000 ਪਹੁੰਚ ਜੀ।
ਤੁਸੀਂ ਇਹਦੀ ਹਵਾਨੇ ਦੀ ਕੁਆਲਿਟੀ, ਥਣ ਦਾ ਸਾਈਜ਼, ਥਣਾਂ ਚ ਬਿੱਥੀ ਉਹ ਦੇਖੋ।
ਜਗਜੀਤ ਭਾਈ ਗੱਲ ਸੁਣੋ ਜੀ, ਗੱਲ 'ਚ ਗੱਲ ਆਈ, ਆਪਾਂ ਇਦਾਂ ਦੀਆਂ ਵਹਿੜਾਂ ਆਪਾਂ ਕਿੰਨਾ ਭਾਅ ਕੀਤਾ, ਇਹਦੋਂ ਜ਼ਿਆਦਾ ਜ਼ਿਆਦਾ ਰੇਟ 'ਚ ਆਪਾਂ ਵਹਿੜਾਂ ਲਈਆਂ ਹੋਈਆਂ, ਪਰਚੇਜ ਕੀਤੀਆਂ। ਆਪਾਂ ਇੰਨਾ ਮਾਰਜਨ ਵਾਲੇ ਹੈ ਨਹੀਂਗੇ, ਕੰਮ ਵਧੀਆ 2-4 ਹਜ਼ਾਰ ਵਾਲੇ ਹੈਗੇ ਆ।
ਸਹੀ ਹੈ।
ਪਰ ਇਦੋਂ ਕਿਉਂ ਇੱਕ ਸੀਜ਼ਨ ਉਹੋ ਜਿਹਾ ਆ ਗਿਆ ਜੀ, ਇਦੋਂ ਮਹਿੰਗੀਆਂ ਮਹਿੰਗੀਆਂ ਵਹਿੜਾਂ ਇਹ ਆਪਾਂ ਕਿਸਾਨਾਂ ਤੋਂ ਸਿੱਧੀਆਂ ਲਈਆਂ ਹੋਈਆਂ ਵਹਿੜਾਂ, ਤੁਸੀਂ ਵੀਡੀਓ ਲਾਉਂਦੇ ਰਹੇ ਆ ਜੀ ਭਾਅ ਦੇ ਸਿਰ ਤੇ।
ਸਹੀ। ਸੋ ਵੈੜ ਬਹੁਤ ਚੰਗੀ। ਬਸ ਇਹਦੇ ਇੱਕ ਚੀਜ਼ ਧਿਆਨ ਚ ਲਿਆ ਦੇਣਾ ਦੋਸਤੋ, ਇਹਦੇ ਸਿੰਗ ਹੈਗੇ ਆ, ਪਰ ਹਵਾਨਾ ਵੱਡੀ ਕੀਮਤ ਵਾਲੀ ਵੈੜ ਨੂੰ ਪਿੱਛੇ ਛੱਡਦਾ ਹੈ।
ਹਾਂਜੀ
ਕੁਆਲਿਟੀ ਹਵਾਨੇ ਦੀ ਦੇਖੋ, ਬੱਚੇ ਟੌਪ ਦੇ ਪਾਊਗੀ, ਬੱਚੇ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਣਾ। ਜੇ ਛੋਟਾ ਬੱਚਾ ਤੋਰ ਤੋਂ ਵੀ ਪਤਾ ਲੱਗੂ। ਬਾਈ ਬੱਚਾ ਫੜ ਲਿਓ ਮਾੜਾ ਜਿਹਾ।
ਜਗਜੀਤ ਭਾਈ ਵੇਖ ਮਿੱਠੀ ਵਹਿੜ, ਪੈਰ ਵੀ ਨਹੀਂ ਪੱਟਦੀ ਬਈ।
ਬਹੁਤ ਸੋਹਣਾ ਢਾਂਚਾ ਦੋਸਤੋ, 75,000 ਚ ਪਹੁੰਚ, ਤੇ ਪਹੁੰਚ ਵੀ ਇਹ ਹੈ ਵੀ ਜਿੰਨਾ ਵੀ ਕਿਰਾਇਆ ਪਊਗਾ ਬਾਈ ਦਾ, ਇਹਦੇ ਚੋਂ ਵੀ ਥੋੜਾ ਬਹੁਤਾ ਬਾਈ ਮਾਨਤਾਨ ਕਰ ਦੂ। ਮੇਰੇ ਖਿਆਲ 'ਚ ਜਿਹਨੂੰ ਗਰਮੀ ਦੀ ਰੁੱਤ 'ਚ ਇੱਕ ਚੰਗੀ ਵਹਿੜ ਚਾਹੀਦੀ ਹੈ, ਉਹਦੇ ਵਾਸਤੇ ਸੋਹਣੀ ਬੱਚੀ।
ਦੁੱਧ ਬਾਈ ਜਗਜੀਤ 22-23 ਕਿਲੋ ਨਾਰਮਲ ਦੁੱਧ ਪਾ ਦੂਗੀ। ਅਗਲਾ ਸੇਵਾ ਤੇ ਭਲਾ ਲੇਵਾ ਤਾਂ ਆਪਾਂ 25 ਕਿਲੋ ਵਾਲੇ ਕਹਿ ਦਾਂਗੇ, ਉਹ ਵੀ ਜੱਚਦਾ ਜਗਜੀਤ ਬਾਈ।
ਸੋ ਸੋਹਣਾ ਹਵਾਨਾ, ਸੋਹਣਾ ਢਾਂਚਾ, ਫਿਟਿੰਗ ਵਾਲਾ ਅਡਰ, ਸਿਰਫ ਸਿੰਗ, ਕਿਉਂਕਿ ਇਸ ਏਰੀਏ 'ਚ ਨਾ ਕਈ ਵਾਰ ਰਾਜਸਥਾਨ ਦੇ ਕੁਛ ਭਰਾ ਅੱਡੋ ਅੱਡ ਧਰਮ ਬਰਾਦਰੀ ਹੁੰਦੀ ਹੈ, ਉਹਦੇ ਹਿਸਾਬ ਤੇ ਕੁਛ ਵੀਰ ਸਿੰਗ ਨਹੀਂ ਦਿਖਾਉਂਦੇ, ਪਰ ਸੀਲ ਸ਼ਰੀਫ ਹੈ, ਸਿੰਗ ਹੈਗੇ ਆ, ਉਹਨੂੰ ਉਹਦਾ ਤੁਸੀਂ ਵੱਟਾ ਸਮਝਦੇ ਹੋ ਨਹੀਂ ਸਮਝਦੇ ਹੋ, ਤੁਹਾਡੀ ਸੋਚ ਹੈ, ਸਮਝ ਹੈ, ਤੁਸੀਂ ਦੇਖਣਾ। ਪਰ ਹਵਾਨੇ ਵਾਲੇ ਪੱਖ ਤੋਂ ਕੁਆਲਿਟੀ ਚੰਗੀ ਹੈ, ਥਣ ਸੋਹਣੇ ਹੈ, ਅਗਾੜੀ ਚੰਗੀ ਹੈ, ਪਿਛਾਂਹ ਵੀ ਹਵਾਨਾ ਚੰਗਾ। ਮੈਨੂੰ ਬਹੁਤ ਸੋਹਣੀ ਵੈੜ ਲੱਗੀ ਇਹ। ਬਾਕੀ ਜਿਹਨੇ ਪੈਸੇ ਆਪਦੀ ਜੇਬ ਚੋਂ ਲਾਉਣੇ ਆ ਉਹ ਆਪਦੀ ਸਮਝ ਵਰਤ ਲੂਗਾ। ਲੈ ਚੱਲ ਬਾਈ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਆ। ਟੋਟਲ 3 ਹੀ ਨਾਗ ਅੱਜ ਦੀ ਵੀਡੀਓ 'ਚ ਦਿਖਾਉਣੇ ਆ। 7 ਗਾਵਾਂ ਸੀ, ਪਰ ਕਿਉਂਕਿ ਦਿਨ ਜਿਹੜਾ ਉਹ ਰੱਖ ਲਈਦਾ, ਫਿਰ ਇੱਕ ਅੱਧੀ ਵੀਡੀਓ ਹੀ ਕਰਨੀ ਹੁੰਦੀ ਹੈ, ਤਾਂ ਉਹਦੇ ਕਰਕੇ ਉਹ ਦਿਨ ਪੱਕਾ ਹੀ ਹੁੰਦਾ। ਤੇ ਇਹ ਬਾਈ ਕਹਿੰਦਾ ਵੀ ਆਪਾਂ ਤਿੰਨਾਂ ਦੀ ਵੀਡੀਓ ਬਣਾ ਲਾਂਗੇ, ਹਾਲਾਂਕਿ ਕੱਲ 4 ਵੈੜਾਂ ਬਾਈ ਦੀਆਂ ਸੇਲ ਹੋ ਗਈਆਂ।
ਉਹ ਜਗਜੀਤ ਭਾਈ ਆਪਣੇ ਬਾਹਰ ਹੀ, ਉਹ ਬਾਹਰ ਹੀ ਖੜੇ, ਆਪਣਾ ਮਾਲ ਤਾਂ ਹਜੇ ਵਿਕਿਆ ਚੜਿਆ ਨਹੀਂ, ਦੋ ਗਾਈਆਂ ਚੜ ਗਈਆਂ, ਦੋ ਹਜੇ ਕੱਲ੍ਹ ਨੂੰ ਚੜ ਰਹੀਆਂ, ਪਰ ਉਹਨਾਂ ਦੇ ਸਹੀ ਆ, ਪੱਕੀ ਗੱਲ ਹੋਈ ਹੋਈ ਆਪਣੀ ਜੀ।
ਅੱਛਾ ਠੀਕ ਹੈ, ਓਕੇ, ਤਾਂ ਹੀ ਦਿਖਾ ਨਹੀਂ ਰਹੇ ਦੋਸਤੋ ਵੀਡੀਓ 'ਚ, ਵੈਸੇ ਉਹ ਸੇਲ ਹੋ ਗਈਆਂ।
ਹਾਂਜੀ
ਤੁਸੀਂ ਦੇਖੋ ਅਗਾੜੀ ਵੈੜ ਦੀ, ਪਿਛਾਂਹ ਹਵਾਨਾ ਫੇਰ ਦੇਖ ਲਓ ਬਾਈ। ਇਹਦੀ ਪੂਛ ਫੜੀ ਮਾੜੀ ਹਰਵਿੰਦਰ ਬਾਈ।
ਸੋਹਣੀ ਵਹਿੜ ਆ ਦੋਸਤੋ ਇਹ, ਜ਼ਰੂਰ ਦੇਖਿਓ ਜਿਹਨੂੰ ਸਿੰਗਾਂ ਦਾ ਵੱਟਾ ਨਹੀਂ ਕੋਈ ਲੱਗਦਾ ਤਾਂ ਰੇਟ ਵੀ ਠੀਕ ਹੈ ਇਹਦਾ। ਇੱਕ ਗੱਭਣ ਵਹਿੜ ਵੀ ਖੜੀ ਹੈ। ਹਰਵਿੰਦਰ ਬਾਈ, ਇਹ ਕਿੰਨਵਾਂ ਸੂਆ?
ਇਹ ਵੀ ਭਾਈ ਚਾਰ ਦੰਦ ਦਾ, ਪਹਿਲਾ ਸੂਆ ਸੂਣਾ ਜੀ।
ਦਿਨ ਕਿੰਨੇ ਲਊ ਹਜੇ?
ਇਹਦੇ ਭਾਈ 12-13 ਦਿਨ ਪੂਰੇ ਹੋਣ ਚ ਪਏ ਜਗਜੀਤ ਬਾਈ।
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ ਬਾਈ?
ਇਹਦਾ ਪੂਰਾ ਲੱਖ ਰੁਪਈਆ ਪਹੁੰਚ ਹੈ ਜੀ।
ਲੱਖ ਰੁਪਏ ਚ ਪਹੁੰਚ ਦੋਸਤੋ। ਇਹ ਵੱਡੇ ਕੱਦ ਕਾਠ ਦੀ ਵਹਿੜ ਹੈ, ਫਿਟਿੰਗ ਵਾਲਾ ਹਵਾਨਾ ਰੱਖੂ। ਸਿੰਗ ਇਹਦੇ ਹੈਗੇ ਆ ਪਰ ਹੈ 2.5 2.5 3-3 ਇੰਚ ਦੀ।
ਜਗਜੀਤ ਹੈਗੇ ਜੀ ਬਾਈ ਬਾਈ ਹੈ ਇਹਦਾ ਜੈ ਬੈੜ ਦੇਖੋ ਕਿੰਨੀ ਵੱਡੀ ਵੈੜ, ਇਹਦੀ ਮਾਂ ਵੀ ਆਪਾਂ ਹੀ ਲਿਆਂਦੀ ਹੈ ਜੀ।
ਠੀਕ ਹੈ।
ਤੇ 30 ਕਿਲੋ ਦੁੱਧ ਨਾਪ ਕੇ ਆਪਾਂ MP ਗਾਂ ਭੇਜੀ ਸੀਗੀ ਉਹ ਉਹਦੀ ਵੱਛੀ ਹੈ ਜੀ।
ਅੱਛਾ, ਠੀਕ ਹੈ, MP ਭੇਜੀ ਸੀ 30 ਕਿਲੋ ਦੁੱਧ ਨਾਪ ਕੇ।
ਹਾਂਜੀ,
ਇਹ ਵੀ ਗਰਮੀ ਦੀ ਰੁੱਤ ਦਾ ਤੋਹਫਾ ਹੀ ਹੈ, ਦੁੱਧ ਵੀ ਚੰਗਾ ਦੇਊਗੀ, ਤਿਆਰੀ ਵੀ ਕਮਾਲ ਦੀ ਕਰੂਗੀ। 12 ਦਿਨ ਹਜੇ ਇਹਦੇ 9 ਮਹੀਨੇ ਪੂਰੇ ਹੋਣ ਚ ਬਾਕੀ ਹੈ, ਉੱਤੇ ਲੈਂਦੀ ਹੈ ਜਾਂ ਪੂਰਿਆਂ ਤੇ ਸੂ ਪੈਂਦੀ ਉਹ ਬਾਅਦ ਦੀ ਗੱਲ ਹੈ। ਚੰਗਾ ਹਵਾਨਾ ਅੱਗੋਂ, ਚੰਗਾ ਹੀ ਪਿਛਾਓਂ, ਚੌੜਾਈ ਢਾਂਚੇ ਦੀ ਸੋਹਣੀ ਹੈ, ਰੰਗ ਸੋਹਣਾ ਹੈ, ਸੀਲ ਸ਼ਰੀਫ ਹੈ। ਹਰਵਿੰਦਰ ਬਾਈ ਘੁਮਾ ਦੇ ਇਹਨੂੰ ਮਾੜਾ ਜਿਹਾ, ਇੱਕ ਗੇੜਾ ਹੋਰ ਘੁਮਾਈ। ਠੰਡੀ ਸੀਲ ਵਹਿੜ ਆ ਦੋਸਤੋ, ਸਿੰਗ ਇਹਦੇ ਵੀ ਹੈਗੇ ਆ, ਉਹ ਚੀਜ਼ ਧਿਆਨ ਚ ਕਰ ਲਓ, ਪਰ ਛੋਟੇ ਸਿੰਗ ਆ ਇਹਦੇ। ਇਹ ਦੇਖ ਲਓ ਤੁਸੀਂ ਇੱਥੋਂ, ਬਿਊਟੀ ਰੰਗ ਰੂਪ ਵੱਖਰਾ ਜਿਹਾ ਸੋਹਣਾ ਲੱਗਦਾ। ਥਣ ਹੱਥੀਂ ਚੁਆਈ ਵਾਲਾ, ਪਹਿਲਣ ਵਹਿੜ, ਚਾਰ ਦੰਦ। ਜਦੋਂ ਤਿਆਰੀ 'ਚ ਹੋਊਗੀ ਉਦੋਂ ਕੀਮਤਾਂ ਵੀ ਵੱਧ ਜਾਂਦੀਆਂ ਪਸ਼ੂਆਂ ਦੀਆਂ, ਪਰ ਅੱਜ ਦੀ ਕੀਮਤ ਜਿਹੜੀ ਉਹ ਲੱਖ ਰੁਪਇਆ, ਮਾਨਤਾਨ ਵਿੱਚੋਂ ਹੋਊਗਾ, ਇਹਦੇ ਚੋਂ ਕੁਛ ਗੁੰਜਾਇਸ਼ ਨਿਕਲ ਆਉਂਦੀ ਹੁੰਦੀ ਹੈ। ਢਾਂਚਾ ਤੁਸੀਂ ਇਹਦਾ ਵਾਰ-ਵਾਰ ਦੇਖੋਗੇ। ਦੋ ਵਹਿੜਾਂ ਇਕੱਠੀਆਂ ਮੰਗਾ ਲੈਂਦੇ ਆ ਤਾਂ ਕੁਛ ਹੋਰ ਵੀ ਵੱਧ ਮਾਨ ਹੋ ਜਾਊਗਾ, ਕਿਉਂਕਿ ਕਿਰਾਇਆ ਘੱਟ ਜਾਂਦਾ।
ਉਹ ਪੂਰਾ ਮਾਨ ਸਨਮਾਨ ਕੇ ਜੋੜਾ ਮੰਗਾਓ, ਸਾਨੂੰ ਵੀ ਭਾਈ ਕਿਰਾਏ ਦਾ ਹੋ ਜਾਂਦਾ ਤੇ ਉਹ ਚ ਕਿਉਂ ਇਕੱਲੇ ਇਕੱਲੀ ਦਾ ਜੁਆਇੰਟ ਕਰਨਾ ਸਾਨੂੰ ਔਖਾ ਹੋ ਜਾਂਦਾ ਕਿ ਦੋ ਮੰਗਾਓ, ਉਹ ਚ ਆਪਾਂ ਪੂਰਾ ਮਾਨ ਸਨਮਾਨ ਕਰਦੇ ਹਾਂ ਭਾਈ।
ਸਹੀ ਹੈ, ਠੀਕ ਹੈ ਬਾਈ, ਘੁਮਾ ਲਾ ਬਾਈ ਵਾਪਸ। ਸੋ ਦੇਖੋ ਇਹ ਤਿੰਨ ਵਹਿੜਾਂ ਦੱਸੋ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੋਂ ਦਿਖਾਉਣੀਆਂ ਜੀ। ਤਿੰਨੇ ਹੀ ਨਗ ਚੰਗੇ ਆ, ਕੋਲੋਂ ਆ ਕੇ ਦੇਖੋਗੇ ਤਾਂ ਫੇਰ ਪਤਾ ਲੱਗਦਾ। ਬਾਕੀ ਹਰੇਕ ਐਂਗਲ ਤੋਂ ਦਿਖਾ ਦਈਦੇ ਆ, ਵੀਡੀਓ ਚੱਲਦੀ ਰਹਿੰਦੀ ਆ, ਪਸ਼ੂ ਘੁੰਮਦਾ ਰਹਿੰਦਾ। ਤੁਸੀਂ ਇਹਨਾਂ ਦੇ ਥਣਾਂ ਨੂੰ, ਹਵਾਨਿਆਂ ਨੂੰ ਦੇਖ ਸਕਦੇ ਹੋ, ਸਟਰਕਚਰ ਦੇਖ ਲਓ। ਇਹਦੀ ਹਾਈਟ ਵੀ ਸੋਹਣੀ ਹੈ ਵਹਿੜ ਦੀ।
ਪੂਰੀ ਹਾਈਟ ਹੈ ਜਗਜੀਤ ਭਾਈ, ਚਾਰ ਦੰਦ ਵੈੜ ਦੀ ਹਾਈਟ ਕਹਿਣਾ ਬੜੀ ਚੰਗੀ, ਵੱਡੀਆਂ ਗਾਵਾਂ। ਇਹਦੀ ਮਾਂ ਦੀ ਹਾਈਟ ਬਹੁਤ ਸੀਗੀ ਜੀ।
ਠੀਕ ਹੈ, ਲਿਆ ਬਾਈ।
ਹਾਂ, ਕੋਈ ਇਹਦੀ ਮਾਂ ਦੀ ਆਪਣੇ ਤੋਂ ਵੀਡੀਓ ਲਊਗਾ, ਆਪਾਂ ਵੀਡੀਓ ਵੀ ਦੇ ਦਾਂਗੇ ਜੀ।
ਓਕੇ ਓਕੇ। ਸੋ ਇਹਦੀ ਮਾਂ ਦੀ ਵੀਡੀਓ ਬਾਈ ਕਹਿੰਦਾ ਦੇ ਦਿਆਂਗੇ। 30 ਕਿਲੋ ਵਾਂਗੂ 30 ਲੀਟਰ ਦੁੱਧ ਨਾਪ ਕੇ ਉਹ MP ਦੇ ਵਿੱਚ ਬਾਈ ਨੇ ਭੇਜੀ ਸੀ। ਚੰਗਾ ਫਿਟਿੰਗ ਵਾਲਾ ਹਵਾਨਾ ਦੱਸੋ। ਇਹ ਪਹਿਲਣ ਵੈੜ, ਚਾਰ ਦੰਦ, 12 ਦਿਨ ਬਾਕੀ ਹੈ, ਕੁਛ ਦਿਨ ਉੱਤੇ ਲਊਗੀ। ਇਹ ਤੋਂ ਇਲਾਵਾ ਬੜੀ ਸੋਹਣੀ ਵੈੜ, ਕੱਲੇ ਸਿੰਗ ਪਾਸੇ ਕਰ ਦਈਏ ਤਾਂ ਹਰੇਕ ਵੀਰ ਹੀ ਹੱਥ ਪਾਊਗਾ, ਪਰ ਜਿਹਨੂੰ ਇਹਨਾਂ ਚੀਜ਼ਾਂ ਦਾ ਨਹੀਂ ਵੱਟਾ ਲੱਗਦਾ ਤਾਂ ਤੁਸੀਂ ਚੰਗਾ ਦੁੱਧ ਚੋ ਸਕਦੇ ਹੋ ਵੈੜ ਤੋਂ। ਰੇਟ ਠੀਕ ਹੈ ਇਹਦਾ, ਬਰੀਡ ਕੁਆਲਿਟੀ ਚੰਗੀ ਹੈ। ਇਹਦੇ ਨਾਲ ਇੱਕ ਹੋਰ ਵੈੜ ਖੜੀ ਹੈ। ਸੋ ਰੇਟ ਸਾਰੇ ਪਸ਼ੂਆਂ ਦੇ ਦੱਸਤੇ, 72 ਤੋਂ ਸ਼ੁਰੂਆਤ ਹੈ ਤੇ ਲੱਖ ਰੁਪਇਆ ਲਾਸਟ ਰੇਟ ਆ। ਤਿੰਨ ਨਗ ਆ ਦੋਸਤੋ, ਤੁਸੀਂ ਆਪਦੀ ਜੇਬ ਦੇ ਹਿਸਾਬ ਤੇ, ਆਪਦੀ ਪਹੁੰਚ ਦੇ ਹਿਸਾਬ ਤੇ ਪਸ਼ੂ ਖਰੀਦ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ।